ਦੇਖੋ ਸਵਾਲ ਇਹ ਆ ਕਿ ਸਵਾਲ ਇਹ ਨਹੀਂ ਆ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤੇ ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ ਸਵਾਲ ਇਹ ਆ ਕਿ ਜਿਹੜਾ ਉਹਨਾਂ 'ਤੇ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਹੈ ਉਹਦੇ ਤੋਂ ਅੱਗੇ ਸੁਨੀਲ ਜਾਖੜ ਜੀ ਨੇ ਕਿਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ ਜੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕੋਰ ਰੁਪਇਆ ਦਿੱਤਾ। ਔਰ ਸੱਜ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ। ਜੀ। ਸੱਜ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ ਤਾ ਆਇਆ ਕਿੱਥੋਂ? ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ ਕਿਹਦੇ ਕੋ ਆਇਆ? ਕਿਸਾਨਾਂ ਦਾ ਪੈਸਾ ਹੈ ਯਾ ਨੌਜਵਾਨਾਂ ਦਾ ਪੈਸਾ ਹੈ? ਕਿਹਦਾ ਸੀਗਾ? ਤੀਜੀ ਗੱਲ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰ ਤਾਰ ਦੀ ਇਲੈਕਸ਼ਨ ਦੇ ਵਿੱਚ ਬਾਜਵੇ ਨੇ ਦਿੱਤੇ ਬੱਲਾ ਜਿਹੜਾ ਬੜਿੰਗ ਨੇ ਪੈਸੇ ਲਏ ਆ ਟਿਕਟ ਦੇ ਸਾਦ ਉਹ ਪਹਿਲਾਂ ਹੀ ਹੋਵਾ ਸੀਗਾ ਤਰ ਤਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦੇ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲਾ ਕੇ ਟਿਕਟ ਲੈ ਇਹ ਗੱਲ ਕਲੀਅਰ ਕਰਨੀ ਚਾਹੀਦੀ ਆ ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਬੜਿੰਗ ਨੂੰ ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ ਦੋਵਾਂ ਨੂੰ ਜਿਹੜਾ ਸਿਵਾ ਦੇ ਦੇਣਾ ਚਾਹੀਦਾ ਆਪਣੇ ਹੁੰਦੇ ਆ ਦੇਖੋ ਸਵਾਲ ਇਹ ਆ ਕਿ ਸਵਾਲ ਇਹ ਨਹੀਂ ਆ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤਾ ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ ਸਵਾਲ ਇਹ ਹੈ ਕਿ ਜਿਹੜਾ ਉਹਨਾਂ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਹੈ ਉਹਦੇ ਤੋਂ ਅੱਗੇ ਸੁਨੀਲ ਜਾਖੜ ਜੀ ਨੇ ਕਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ ਚੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕਰੋੜ ਰੁਪਈਆ ਦਿੱਤਾ ਔਰ ਸੱਜ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਗਜ਼ਦਸੇ ਸਾਦ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ ਪਾ ਆਇਆ ਕਿਥੋਂ ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ ਕਿਦ ਕੋ ਆਇਆ ਕਿਸਾਨਾਂ ਦਾ ਪੈਸਾ ਹੈ ਨੌਜਵਾਨਾਂ ਦਾ ਪੈਸਾ ਹੈ ਕਿਦਾ ਸੀਗਾ ਤੀਜੀ ਗੱਲ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰ ਤਰ ਦੇ ਇਲੈਕਸ਼ਨ ਦੇ ਵਿੱਚ ਬਾਜਵੇਂ ਨੇਤੇ ਬੱਲਾ ਜਿਹੜਾ ਵੜਿੰਗ ਨੇ ਪੈਸੇ ਲਏ ਆ ਟਿਕਟ ਦੇ ਸਾਦ ਉਹ ਪਹਿਲਾਂ ਹੀ ਹੋਵਾ ਸੀਗਾ ਤਰ ਤਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦ ਪਹਿਲਾਂ ਹੀ ਸਭ ਲੋਕ ਕਹਿੰਦੇ ਆ ਕਿ ਪੈਸਾ ਲਾ ਕੇ ਟਿਕਟ ਦਾ ਇਹ ਗੱਲ ਕਲੀਅਰ ਕਰਨੀ ਚਾਹੀਦੀ ਆ ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਬੜਿੰਗ ਨੂੰ ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ ਦੋਵਾਂ ਨੂੰ ਜਿਹੜਾ ਸਿਵਾ ਦੇ ਦੇਣਾ ਚਾਹੀਦਾ ਆਪਣੇ ਹੁੰਦਿਆਂ ਦੇਖੋ ਸਵਾਲ ਇਹ ਆ ਕਿ ਸਵਾਲ ਇਹ ਨਹੀਂ ਆ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤੇ ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ ਸਵਾਲ ਇਹ ਆ ਕਿ ਜਿਹੜਾ ਉਹਨਾਂ 'ਤੇ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਹੈ ਉਦੋਂ ਤੋਂ ਅੱਗੇ ਸੁਨੀਲ ਜਾਖੜ ਜੀ ਨੇ ਕਿਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ ਚੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕਰੋੜ ਰੁਪਈਆ ਦਿੱਤਾ ਔਰ ਸੱਜ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ ਜੀ ਸੱਦ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ ਪੈਸਾ ਆਇਆ ਕਿੱਥੋਂ ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ ਕਿੱਦੋਂ ਕੋ ਆਇਆ ਕਿਸਾਨਾਂ ਦਾ ਪੈਸਾ ਹੈ ਨੌਜਵਾਨਾਂ ਦਾ ਪੈਸਾ ਹੈ ਕਿਹਦਾ ਸੀਗਾ ਜਿੱਗਲ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰਤਰ ਦੀ ਇਲੈਕਸ਼ਨ ਦੇ ਵਿੱਚ ਬਾਜਵੇ ਨੇਤੇ ਬੱਲਾ ਜਿਹੜਾ ਵੜਿੰਗ ਨੇ ਪੈਸੇ ਲਾਇਆ ਟਿਕਟ ਦੇ ਸਾਦ ਉਹ ਪਹਿਲਾਂ ਹੀ ਹੋਵਾ ਸੀਗਾ ਤਰਤਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲਾ ਕੇ ਟਿਕਟ ਦਾ ਇਹ ਗੱਲ ਕਲੀਅਰ ਕਰਨੀ ਚਾਹੀਦੀ ਆ ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਵੜਿੰਗ ਨੂੰ ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ ਦੋਵਾਂ ਨੂੰ ਜਿਹੜਾ ਸਿਵਾ ਦੇ ਦੇਣਾ ਚਾਹੀਦਾ ਆਪਣੇ ਹੁੰਦਿਆ ਦੇਖੋ ਸਵਾਲ ਇਹ ਆ ਕਿ ਸਵਾਲ ਇਹ ਨਹੀਂ ਹੈ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤੇ ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ ਸਵਾਲ ਇਹ ਹੈ ਕਿ ਜਿਹੜਾ ਉਹਨਾਂ 'ਤੇ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਹੈ ਉਹਦੇ ਤੋਂ ਅੱਗੇ ਸੁਦੀਲ ਜਾਖੜ ਜੀ ਨੇ ਕਿਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ ਚੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕਰੋੜ ਰੁਪਈਆ ਦਿੱਤਾ ਔਰ ਸਤ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ ਜੀ ਸਤ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ ਪਾ ਆਇਆ ਕਿਥੋਂ ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ ਕਿਧ ਕੋ ਆਇਆ ਕਿਸਾਨਾਂ ਦਾ ਪੈਸਾ ਹੈ ਨੌਜਵਾਨਾਂ ਦਾ ਪੈਸਾ ਹੈ ਕਿਹਦਾ ਸੀਗਾ ਤੀਜੀ ਗੱਲ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰ ਤਾਰ ਦੀ ਇਲੈਕਸ਼ਨ ਦੇ ਵਿੱਚ ਬਾਜਵੇ ਨੇਤੇ ਬੱਲਾ ਜਿਹੜਾ ਵੜਿੰਗ ਨੇ ਪੈਸੇ ਲਏ ਟਿਕਟ ਦੇ ਸਤ ਉਹ ਪਹਿਲਾਂ ਹੀ ਹੋਵਾ ਸੀਗਾ ਦਰਦਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲਾ ਕੇ ਟਿਕਟ ਲੈ ਇਹ ਗੱਲ ਕਲੀਅਰ ਕਰਨੀ ਚਾਹੀਦੀ ਆ ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਬੜਿੰਗ ਨੂੰ ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ ਦੋਵਾਂ ਨੂੰ ਜਿਹੜਾ ਸਿਵਾ ਦੇ ਦੇਣਾ ਚਾਹੀਦਾ ਆਪਣੇ ਹੁੰਦੇ ਆ ਦੇਖੋ ਸਵਾਲ ਇਹ ਆ ਕਿ ਸਵਾਲ ਇਹ ਨਹੀਂ ਆ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤੇ ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ ਸਵਾਲ ਇਹ ਆ ਕਿ ਜਿਹੜਾ ਉਹਨਾਂ 'ਤੇ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਹੈ ਉਹ ਤਾਂ ਅੱਗੇ ਸੁਨੀਲ ਜਾਖੜ ਜੀ ਨੇ ਕਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ ਚੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕਰੋੜ ਰੁਪਈਆ ਦਿੱਤਾ ਔਰ ਸੱਜ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਗਦਸ ਤੇ ਸੱਜ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ ਪੈਸਾ ਆਇਆ ਕਿੱਥੋਂ ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ ਕਿੱਦੋਂ ਕੋ ਆਇਆ ਕਿਸਾਨਾਂ ਦਾ ਪੈਸਾ ਹੈ ਨੌਜਵਾਨਾਂ ਦਾ ਪੈਸਾ ਕਿਹਦਾ ਸੀਗਾ ਤੀਜੀ ਗੱਲ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰਤਰ ਦੇ ਇਲੈਕਸ਼ਨ ਦੇ ਵਿੱਚ ਬਾਜਵੇ ਨੇ ਤੇ ਬੱਲਾ ਜਿਹੜਾ ਵੜਿੰਗ ਨੇ ਪੈਸੇ ਲਾਏ ਟਿਕਟ ਦੇ ਸਤ ਉਹ ਪਹਿਲਾਂ ਹੀ ਹੋਵਾ ਸੀਗਾ ਤਰਤਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲਾ ਕੇ ਟਿਕਟ ਦਾ ਇਹ ਗੱਲ ਕਲੀਅਰ ਕਰਨੀ ਚਾਹੀਦੀ ਆ ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਵੜਿੰਗ ਨੂੰ ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ ਦੋਲਾਂ ਨੂੰ ਜਿਹੜਾ ਸਿਵਾ ਦੇ ਦੇਣਾ ਚਾਹੀਦਾ ਆਪਣੇ ਹੁੰਦਿਆਂ ਦੇਖੋ ਸਵਾਲ ਇਹ ਆ ਕਿ ਸਵਾਲ ਇਹ ਨਹੀਂ ਹੈ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤੇ ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ ਸਵਾਲ ਇਹ ਆ ਕਿ ਜਿਹੜਾ ਉਹਨਾਂ 'ਤੇ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਹੈ ਉਦੋਂ ਤੋਂ ਅੱਗੇ ਸੁਨੀਲ ਜਾਖੜ ਜੀ ਨੇ ਕਿਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ ਜੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕਰੋੜ ਰੁਪਈਆ ਦਿੱਤਾ। ਔਰ ਸੱਜ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ। ਜੀ। ਸੱਦ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ ਪੈਸਾ ਆਇਆ ਕਿੱਥੋਂ? ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ ਕਿਧ ਕੋ ਆਇਆ ਕਿਸਾਨਾਂ ਦਾ ਪੈਸਾ ਹੈ ਨੌਜਵਾਨਾਂ ਦਾ ਪੈਸਾ ਹੈ ਕਿਹਦਾ ਸੀਗਾ? ਤੀਜੀ ਗੱਲ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰਫਾਰ ਦੀ ਇਲੈਕਸ਼ਨ ਦੇ ਵਿੱਚ ਬਾਜਵੇਂ ਦੇ ਇੱਤੇ ਬੱਲਾ ਜਿਹੜਾ ਬੜਿੰਗ ਨੇ ਪੈਸੇ ਲਾਇਆ ਟਿਕਟ ਦੇ ਸਾਦ ਉਹ ਪਹਿਲਾਂ ਹੀ ਹੋਵਾ ਸੀਗਾ ਤਰ ਤਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦੇ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲਾ ਕੇ ਟਿਕਟ ਦਾ ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਬੜਿੰਗ ਨੂੰ ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ ਦੋਵਾਂ ਨੂੰ ਜਿਹੜਾ ਸਿਵਾ ਦੇ ਦੇਣਾ ਚਾਹੀਦਾ ਆਪਣੇ ਹੁੰਦੇ ਆ